ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਆਪਣੀ ਅੱਜ ਦੀ ਕਹਾਣੀ ਨੂੰ ਲਿਖਿਆ ਹੈ ਨਿਸ਼ਾ ਵਰਮਾ ਜੀ ਨੇ। ਕਹਾਣੀ ਦਾ ਨਾਮ ਹੈ ਕਿਸਮਤ। ਕਿਸਮਤ ਕਹਾਣੀ ਇੱਕ ਲੰਬੀ ਲੜੀਵਾਰ ਕਹਾਣੀ ਆ ਤੇ ਇਹਨੂੰ ਆਪਾਂ ਵੱਖ-ਵੱਖ ਭਾਗਾਂ ਦੇ ਵਿੱਚ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਕਹਾਣੀ ਬਹੁਤ ਹੀ ਦਿਲ ਨੂੰ ਭਾਵੁਕ ਕਰ ਦੇਣ ਵਾਲੀ ਆ। ਕਹਾਣੀ ਨੂੰ ਸਾਰੀ ਕਹਾਣੀ ਨੂੰ ਸੁਣਨ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅੱਜ ਆਪਾਂ ਇਸ ਕਹਾਣੀ ਦਾ ਪਹਿਲਾ ਭਾਗ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹਾਂ। ਕਹਾਣੀ ਸ਼ੁਰੂ ਹੁੰਦੀ ਆ, ਸਿਮਰਨ ਨਾਂ ਦੀ ਸੋਹਣੀ ਸੁਨੱਖੀ ਮੁਟਿਆਰ ਸਰਕਾਰੀ ਹਸਪਤਾਲ ਵਿੱਚੋਂ ਕਾਹਲੀ ਨਾਲ ਨਿਕਲਦੀ ਆ। ਉਹਦੇ ਹੱਥ ਵਿੱਚ ਇੱਕ ਪਰਸ ਫੜਿਆ ਹੋਇਆ ਤੇ ਉਹ ਅੱਗੇ ਜਾਂਦੀ ਆ। ਜਦੋਂ ਰਿਕਸ਼ੇ ਵਾਲਾ ਉਹਨੂੰ ਮਿਲਦਾ ਤੇ ਰਿਕਸ਼ੇ ਵਾਲਾ ਉਹਨੂੰ ਪੁੱਛਦਾ ਕਿ ਬੀਬੀ ਜੀ ਜਾਣਾ ਹੈ? ਉਹ ਕਹਿੰਦੀ ਵੀ ਤੁਸੀਂ ਕਿੱਧਰ ਨੂੰ ਜਾ ਰਹੇ ਹੋ? ਉਹ ਕਹਿੰਦਾ ਵੀ ਆਪ ਬਤਾਈਏ, ਵੀ ਮੈਂ ਤੁਹਾਨੂੰ ਉੱਥੇ ਹੀ ਲੈ ਜੂੰ। ਉਹ ਕਹਿੰਦੀ ਤਿਲਕ ਨਗਰ ਜਾਣਾ, ਤਿੰਨ ਨੰਬਰ ਗਲੀ ਦੇ ਕੋਲ। ਤਾਂ ਰਿਕਸ਼ੇ ਵਾਲਾ ਉਹਨੂੰ ਕਹਿੰਦਾ ਕਿ ਬਹਿ ਜਾਓ, ਮੈਂ ਉੱਧਰ ਹੀ ਜਾ ਰਿਹਾਗਾ। ਚਲੋ ਸਿਮਰਨ ਆ ਉਹ ਰਿਕਸ਼ੇ ਦੇ ਵਿੱਚ ਬਹਿ ਜਾਂਦੀ ਆ। ਰਿਕਸ਼ੇ ਦੇ ਵਿੱਚ ਬੈਠ ਕੇ ਸਿਮਰਨ ਦੀਆਂ ਅੱਖਾਂ ਦੇ ਵਿੱਚ ਜਿਹੜੇ ਹੰਝੂ ਆ ਉਹ ਪਰਲ ਪਰਲ ਵਗਣ ਲੱਗ ਜਾਂਦੇ ਆ, ਕਿਉਂਕਿ ਉਹ ਬਹੁਤ ਉਦਾਸ ਤੇ ਦੁਖੀ ਮਨ ਨਾਲ ਰਿਕਸ਼ੇ ਦੇ ਵਿੱਚ ਬੈਠੀ ਸੀ ਤੇ ਉਹਦੇ ਹੱਥ ਦੇ ਵਿੱਚ ਇੱਕ ਫਾਈਲ ਫੜੀ ਹੋਈ ਸੀ ਤੇ ਉਹ ਬਹੁਤ ਡੂੰਘੀ ਉਦਾਸੀ ਦੇ ਵਿੱਚ ਲੱਗ ਰਹੀ ਸੀ। ਰਿਕਸ਼ੇ ਵਾਲੇ ਨੇ ਜਦੋਂ ਸ਼ੀਸ਼ੇ ਵਿੱਚ ਦੀ ਵੇਖਿਆ ਤਾਂ ਉਹਨੇ ਪੁੱਛਿਆ ਕਿ ਭੈਣ ਜੀ ਕੀ ਹੋਇਆ, ਤੁਸੀਂ ਰੋ ਕਿਉਂ ਰਹੇ ਹੋ? ਤਾਂ ਸਿਮਰਨ ਆਪਣੀਆਂ ਅੱਖਾਂ ਪੂੰਝਦੀ ਹੋਈ ਕਹਿੰਦੀ ਵੀ ਕੁਛ ਨਹੀਂ ਹੋਇਆ, ਤੁਸੀਂ ਬਸ ਜਲਦੀ ਚੱਲੋ। ਤਾਂ ਰਿਕਸ਼ੇ ਵਾਲਾ ਕਹਿੰਦਾ ਵੀ ਬੀਬੀ ਜੀ ਤੁਸੀਂ ਗੁੱਸਾ ਕਿਉਂ ਕਰਦੇ ਹੋ, ਮੈਂ ਤਾਂ ਤੁਹਾਨੂੰ ਉਦਾਸ ਦੇਖ ਕੇ ਪੁੱਛ ਲਿਆ, ਚੱਲ ਮੈਂ ਨਹੀਂ ਬੋਲਦਾ। ਅੱਗੇ ਜਾਂਦਾ ਜਦੋਂ ਤਾਂ ਅੱਗੇ ਦੋ ਔਰਤਾਂ ਖੜੀਆਂ ਹੁੰਦੀਆਂ, ਉਹ ਆਟੋ ਰਿਕਸ਼ਾ ਰੋਕਦੀਆਂ ਨੇ ਤੇ ਉਹ ਔਰਤਾਂ ਉਹਨੂੰ ਪੁੱਛਦੀਆਂ ਕਿ ਤੂੰ ਕਿੱਧਰ ਜਾਣਾ? ਉਹ ਕਹਿੰਦਾ ਵੀ ਤਿਲਕ ਨਗਰ ਜਾ ਰਿਹਾ। ਉਹ ਕਹਿੰਦੀਆਂ ਅਸੀਂ ਵੀ ਤਿਲਕ ਨਗਰ ਜਾਣਾ, ਪਾਰਕ ਦੇ ਸਾਹਮਣੇ ਵਾਲੀ ਗਲੀ 'ਚ, ਤੂੰ ਸਾਨੂੰ ਬਿਠਾ ਲਾ। ਰਿਕਸ਼ੇ ਵਾਲਾ ਉਹਨਾਂ ਦੋਨਾਂ ਸਵਾਰੀਆਂ ਨੂੰ ਬਿਠਾਉਂਦਾ। ਉਹ ਦੋ ਸਵਾਰੀਆਂ ਔਰਤਾਂ ਹੁੰਦੀਆਂ ਨੇ ਤੇ ਇੱਕ ਦੇ ਨੀਲੀ ਸਾੜੀ ਪਾਈ ਹੁੰਦੀ ਆ। ਨੀਲੀ ਸਾੜੀ ਵਾਲੀ ਔਰਤ ਆ ਜਿਹੜੀ, ਉਹ ਦੂਜੀ ਔਰਤ ਨੂੰ ਮੋਢਾ ਮਾਰ ਕੇ ਕਹਿੰਦੀ ਆ ਸਿਮਰਨ ਵੱਲ ਵੇਖ ਕੇ, ਨੀ ਇਹ ਉਹੀ ਨਹੀਂ ਲੱਗਦੀ? ਦੂਜੀ ਕਹਿੰਦੀ ਹਾਂ ਉਹੀ ਆ। ਤਾਂ ਫਿਰ ਉਹ ਨੀਲੀ ਸਾੜੀ ਵਾਲੀ ਬੋਲਦੀ ਆ, ਜ਼ਮਾਨਾ ਕਿੰਨਾ ਖਰਾਬ ਆ, ਅੱਜ ਕੱਲ੍ਹ ਦੀਆਂ ਔਰਤਾਂ ਨੂੰ ਤਾਂ ਜਮੀ ਸ਼ਰਮ ਨਹੀਂ ਰਹੀ। ਘਰੇ ਇੰਨਾ ਕੁਝ ਹੋਇਆ ਹੋਵੇ ਤੇ ਔਰਤਾਂ ਬਾਹਰ ਘੁੰਮਦੀਆਂ ਹੋਣ। ਪਹਿਲਾਂ ਤਾਂ ਘਰ ਦੇ ਵਿੱਚ ਕੋਈ ਇਹੋ ਜਿਹੀ ਘਟਨਾ ਹੁੰਦੀ ਸੀ ਤਾਂ ਔਰਤਾਂ ਦੋ ਦੋ ਮਹੀਨੇ ਬਾਹਰ ਨਹੀਂ ਸੀ ਨਿਕਲਦੀਆਂ। ਲੈ ਮਹੀਨਾ ਵੀ ਨਹੀਂ ਹੋਇਆ, ਆਹ ਫਿਰਦੀ ਆ ਧੱਕੇ ਖਾਂਦੀ। ਉਹਦੀ ਇਹ ਗੱਲ ਸੁਣ ਕੇ ਦੂਜੀ ਔਰਤ ਉਹਨੂੰ ਕਹਿੰਦੀ ਆ, ਨੀ ਚੁੱਪ ਕਰ ਜਾ, ਕੋਈ ਮਜਬੂਰੀ ਵੀ ਹੋ ਸਕਦੀ ਅਗਲੇ ਦੀ, ਆਪਾਂ ਕੀ ਲੈਣਾ। ਤਾਂ ਨੀਲੀ ਸਾੜੀ ਵਾਲੀ ਔਰਤ ਉਹਦੇ ਵੱਲ ਕੌੜ ਵੇਖਦੀ ਆ ਤੇ ਚੁੱਪ ਕਰ ਜਾਂਦੀ ਆ। ਸਿਮਰਨ ਉਹਨਾਂ ਦੋਨਾਂ ਦੀਆਂ ਗੱਲਾਂ ਸੁਣ ਲੈਂਦੀ ਆ ਇਹ, ਪਰ ਉਹ ਕੁਛ ਕਹਿੰਦੀ ਨਹੀਂ, ਚੁੱਪਚਾਪ ਉਹ ਨੀਵੀਂ ਪਾ ਕੇ ਬੈਠੀ ਰਹਿੰਦੀ ਆ।
ਰਿਕਸ਼ਾ ਥੋੜ੍ਹਾ ਅੱਗੇ ਜਾਂਦਾ ਤਾਂ ਰਿਕਸ਼ੇ ਵਾਲੇ ਭਾਈ ਨੂੰ ਸਿਮਰਨ ਕਹਿੰਦੀ ਆ ਕਿ ਭਈਆ, ਯਹੀਂ ਪਰ ਰੋਕ ਦੋ। ਉਹ ਕਹਿੰਦਾ ਵੀ ਬੀਬੀ ਜੀ, ਤੁਸੀਂ ਤਾਂ ਤਿੰਨ ਨੰਬਰ ਗਲੀ 'ਚ ਕਹਿੰਦੇ ਸੀ ਜਾਣਾ। ਤਾਂ ਉਹ ਕਹਿੰਦੀ ਕਿ ਤਿੰਨ ਨੰਬਰ ਗਲੀ ਹੈ ਜਿਹੜੀ ਬਿਲਕੁਲ ਨੇੜੇ ਹੀ ਆ, ਮੈਨੂੰ ਤੁਸੀਂ ਇੱਥੇ ਹੀ ਉਤਾਰ ਦਿਓ, ਮੈਂ ਆਪੇ ਚਲੀ ਜਾਊਂਗੀ। ਚਲੋ ਰਿਕਸ਼ੇ ਵਾਲਾ ਉਹਨੂੰ ਉਤਾਰਦਾ ਤੇ ਉਹ ਪੁੱਛਦੀ ਆ ਕਿ ਕਿੰਨੇ ਰੁਪਏ ਹੋ ਗਏ? ਉਹ ਕਹਿੰਦਾ ਵੀ ਤੀਹ ਰੁਪਏ ਦੇ ਦਿਓ। ਸਿਮਰਨ ਆਟੋ ਰਿਕਸ਼ੇ ਵਾਲੇ ਨੂੰ ਤੀਹ ਰੁਪਏ ਦਿੰਦੀ ਆ ਤੇ ਕਾਹਲੀ ਕਾਹਲੀ ਚਲੀ ਜਾਂਦੀ ਆ। ਜਦੋਂ ਉਹ ਆਉਂਦੀ ਆ, ਆਪਣੇ ਘਰ ਦਾ ਦਰਵਾਜ਼ਾ ਖੋਲ੍ਹਦੀ ਆ ਤੇ ਵੇਖਦੀ ਆ ਕਿ ਉਹਦਾ ਚਾਰ ਸਾਲ ਦਾ ਮੁੰਡਾ ਜਿਹੜਾ ਦੀਪਕ ਆ, ਉਹਦੀਆਂ ਲੱਤਾਂ ਨੂੰ ਚਿੰਬੜ ਜਾਂਦਾ ਆ ਕੇ ਤੇ ਕਹਿੰਦਾ, ਮਾਂ, ਮਾਂ, ਤੂੰ ਆ ਗਈ, ਮਾਂ, ਤੂੰ ਆ ਗਈ। ਐਂ ਕਹਿੰਦਾ ਕਹਿੰਦਾ ਤਾਂ ਸਿਮਰਨ ਆਪਣੇ ਪੁੱਤ ਨੂੰ ਵੇਖ ਕੇ ਖੁਸ਼ ਹੋ ਜਾਂਦੀ ਆ ਤੇ ਉਹਨੂੰ ਗੋਦੀ ਚੱਕਦੀ ਪਿਆਰ ਨਾਲ ਕਹਿੰਦੀ ਆ ਕਿ ਮੇਰਾ ਬਾਬੂ ਕੈਸਾ ਹੈ ਬੇਟਾ, ਖਾਣਾ ਖਾ ਲਿਆ ਥਾ? ਤੋਤਲੀ ਆਵਾਜ਼ ਦੇ ਵਿੱਚ ਆਪਣੇ ਮੁੰਡੇ ਨੂੰ ਐਂ ਬੋਲਦੀ ਆ ਤਾਂ ਉਹਦਾ ਮੁੰਡਾ ਦੀਪਕ ਜਿਹੜਾ ਆਪਣੀ ਮਾਂ ਨੂੰ ਘੁੱਟ ਕੇ ਜੱਫੀ ਪਾ ਲੈਂਦਾ। ਸਿਮਰਨ ਦੀ ਸੱਸ ਕਰਮੋ ਕਹਿੰਦੀ ਵੀ ਹਾਂ, ਇਹਨੇ ਖਾ ਪੀ ਲਿਆ ਸੀ, ਨਵ੍ਹਾ ਵੀ ਦਿੱਤਾ ਸੀ, ਇਹਨੇ ਤਾਂ ਤੈਨੂੰ ਬਿਲਕੁਲ ਵੀ ਯਾਦ ਨਹੀਂ ਕੀਤਾ, ਇਹ ਤਾਂ ਸਾਰਾ ਦਿਨ ਪਾਲੀ ਨਾਲ ਖੇਡਦਾ ਰਿਹਾ। ਚਲੋ ਸਿਮਰਨ ਆਪਣੇ ਬੇਟੇ ਨੂੰ ਲੈ ਕੇ ਅੰਦਰ ਚਲੀ ਜਾਂਦੀ ਆ ਤੇ ਆਪਣੇ ਬੇਟੇ ਨੂੰ ਬਹੁਤ ਲਾਡ ਪਿਆਰ ਕਰਦੀ ਆ। ਇੰਨੇ ਨੂੰ ਸਿਮਰਨ ਦੀ ਨਣਦ ਪਾਲੀ ਆਉਂਦੀ ਆ ਤੇ ਕਹਿੰਦੀ, ਭਾਬੀ, ਤੁਸੀਂ ਠੀਕ ਠਾਕ ਹੋ, ਕਿਵੇਂ ਰਿਹਾ ਅੱਜ ਦਾ ਪਹਿਲਾ ਦਿਨ? ਤਾਂ ਸਿਮਰਨ ਅੱਖਾਂ ਦੇ ਵਿੱਚ ਹੰਝੂ ਭਰ ਕੇ ਕਹਿੰਦੀ ਵੀ ਹਾਂ, ਠੀਕ ਰਿਹਾ। ਪਾਲੀ ਕਹਿੰਦੀ ਵੀ ਕੀ ਹੋਇਆ ਭਾਬੀ, ਤੁਸੀਂ ਉਦਾਸ ਕਿਉਂ ਹੋ, ਕਿਸੇ ਨੇ ਕੁਛ ਕਿਹਾ? ਤਾਂ ਸਿਮਰਨ ਕਹਿੰਦੀ ਵੀ ਨਹੀਂ, ਨਾਂਹ ਦੇ ਵਿੱਚ ਸਿਰ ਹਿਲਾਇਆ। ਫਿਰ ਪਾਲੀ ਆਪਣੀ ਭਾਬੀ ਨੂੰ ਕਹਿੰਦੀ ਹੈ ਕਿ ਭਾਬੀ, ਤੁਸੀਂ ਨਾ ਕਿਸੇ ਦੀ ਗੱਲ ਨੂੰ ਦਿਲ ਤੇ ਨਾ ਲਾਇਓ, ਲੋਕਾਂ ਨੇ ਬਹੁਤ ਕੁਛ ਕਹਿਣਾ, ਜਿਹੜੀ ਜਿਹਤੇ ਪਈ ਆ ਉਸੇ ਨੂੰ ਹੀ ਭੁਗਤਣੀ ਪੈਂਦੀ ਆ, ਲੋਕਾਂ ਦੀਆਂ ਤਾਂ ਸਾਰਾ ਦਿਨ ਗੱਲਾਂ ਹੀ ਹੁੰਦੀਆਂ, ਤੁਸੀਂ ਲੋਕਾਂ ਦਾ ਕਿੰਨਾ ਮਰਜ਼ੀ ਚੰਗਾ ਕਰ ਲਓ, ਬਸ ਤੁਸੀਂ ਕੁਛ ਵੀ ਨੈਗੇਟਿਵ ਨਹੀਂ ਸੋਚਣਾ, ਅਸੀਂ ਤੇਰੇ ਨਾਲ ਆ। ਸਿਮਰਨ ਹਾਂ ਦੇ ਵਿੱਚ ਸਿਰ ਹਿਲਾਉਂਦੀ ਆ ਤਾਂ ਪਾਲੀ ਕਹਿੰਦੀ ਆ ਕਿ ਤੇਰੇ ਲਈ ਭਾਬੀ ਰੋਟੀ ਲੈ ਕੇ ਆਵਾਂ? ਸਿਮਰਨ ਕਹਿੰਦੀ ਵੀ ਨਹੀਂ, ਮੈਨੂੰ ਭੁੱਖ ਨਹੀਂ। ਪਾਲੀ ਕਹਿੰਦੀ ਵੀ ਤੁਸੀਂ ਸਵੇਰੇ ਵੀ ਕਾਹਲੀ ਕਾਹਲੀ 'ਚ ਚਲੇ ਗਏ ਸੀ, ਵੀ ਭੁੱਖ ਕਿਉਂ ਨਹੀਂ? ਸਿਮਰਨ ਕਹਿੰਦੀ ਉੱਥੇ ਕੰਟੀਨ ਦੇ ਵਿੱਚ ਕੁਛ ਖਾ ਲਿਆ ਸੀ, ਇਸ ਕਰਕੇ ਮੈਨੂੰ ਭੁੱਖ ਨਹੀਂ, ਮੈਂ ਥੋੜ੍ਹਾ ਟਾਈਮ ਸੌਣਾ ਚਾਹੁੰਦੀ ਆ। ਪਾਲੀ ਕਹਿੰਦੀ ਚਲੋ ਠੀਕ ਹੈ, ਤੁਸੀਂ ਰੈਸਟ ਕਰੋ। ਪਾਲੀ ਆਪਣੇ ਪੁੱਤ ਪਾਲੀ ਆਪਣੀ ਭਾਬੀ ਦੇ ਕਮਰੇ ਦਾ ਦਰਵਾਜ਼ਾ ਬੰਦ ਕਰਕੇ ਚਲੀ ਜਾਂਦੀ ਆ ਤੇ ਸਿਮਰਨ ਆਪਣੇ ਪੁੱਤ ਦੀਪਕ ਨੂੰ ਨਾਲ ਲੈ ਕੇ ਪੈ ਜਾਂਦੀ ਆ। ਉਹਨੂੰ ਇੰਨੀ ਮਤਲਬ ਥਕਾਵਟ ਸੀ ਕਿ ਉਹ ਸੌਂ ਗਈ ਤੇ ਉਹਨੂੰ ਪਤਾ ਨਹੀਂ ਲੱਗਿਆ। ਸ਼ਾਮ ਨੂੰ ਸੱਤ ਸਾਢੇ ਸੱਤ ਦਾ ਸਮਾਂ ਹੋ ਜਾਂਦਾ। ਪਾਲੀ ਹੌਲੀ ਦੇਣੇ ਆਪਣੀ ਭਾਬੀ ਦੇ ਕਮਰੇ ਦਾ ਦਰਵਾਜ਼ਾ ਖੋਲ੍ਹਦੀ ਆ ਤੇ ਵੇਖਦੀ ਆ ਕਿ ਉਹਦੀ ਭਾਬੀ ਪੂਰੀ ਗੂੜ੍ਹੀ ਨੀਂਦ ਦੇ ਵਿੱਚ ਸੁੱਤੀ ਪਈ ਹੁੰਦੀ ਆ, ਉਹਨੂੰ ਕੋਈ ਸੁਰਤ ਨਹੀਂ ਹੁੰਦੀ। ਪਾਲੀ ਵੈਸੇ ਤਾਂ ਸੋਚਦੀ ਆ ਕਿ ਚੱਲ ਭਾਬੀ ਉੱਠਦੀ ਤੇ ਰੋਟੀ ਖਾ ਲੈਂਦੀ, ਪਰ ਫਿਰ ਉਹ ਸੋਚਦੀ ਆ ਵੀ ਇਹ ਇੰਨੀ ਗੂੜ੍ਹੀ ਨੀਂਦ ਦੇ ਵਿੱਚ ਪਈ ਆ ਤਾਂ ਮੈਂ ਇਹਨੂੰ ਕੱਚੀ ਨੀਂਦ ਨਾ ਉਠਾਵਾਂ। ਚਲੋ ਉਹ ਆਪਣੀ ਭਾਬੀ ਨੂੰ ਨਹੀਂ ਉਠਾਉਂਦੀ। ਉਸ ਤੋਂ ਬਾਅਦ ਕਰਮੋ ਤੇ ਪਾਲੀ ਵਿਹੜੇ ਦੇ ਵਿੱਚ ਮੰਜੇ ਡਾਹੁੰਦੀਆਂ ਨੇ ਤੇ ਉਹ ਇੰਤਜ਼ਾਰ ਕਰਦੀਆਂ ਨੇ ਕਿ ਸਿਮਰਨ ਉੱਠੂਗੀ, ਪਰ ਰਾਤ ਦੇ ਦਸ ਵਜੇ ਤੱਕ ਸਿਮਰਨ ਨੂੰ ਕੋਈ ਸੁਰਤ ਨਹੀਂ ਸੀ। ਫਿਰ ਪਾਲੀ ਤੇ ਕਰਮੋ ਵਿਹੜੇ ਦੇ ਵਿੱਚ ਡਾਹੇ ਮੰਜਿਆਂ ਤੇ ਪੈ ਜਾਂਦੀਆਂ। ਇੰਨੇ ਨੂੰ ਦੀਪਕ ਦੇ ਰੋਣ ਦੀ ਆਵਾਜ਼ ਆਉਂਦੀ ਆ ਤੇ ਪਾਲੀ ਦੀਪਕ ਨੂੰ ਚੁੱਪ ਚਪੀਤੇ ਚੱਕ ਕੇ ਲਿਆ ਕੇ ਆਪਣੇ ਨਾਲ ਪਾ ਲੈਂਦੀ ਆ।
ਉਹ ਵੀ ਥੱਕੀਆਂ ਹੁੰਦੀਆਂ ਦਿਨ ਦੀਆਂ, ਉਹਨਾਂ ਨੂੰ ਵੀ ਨੀਂਦ ਆ ਜਾਂਦੀ ਆ। ਤੇ ਰਾਤ ਨੂੰ ਬਾਰਾਂ ਕੁ ਵਜੇ ਜਦੋਂ ਸਿਮਰਨ ਦੀ ਅੱਖ ਖੁੱਲ੍ਹਦੀ ਆ ਤੇ ਉਹ ਆਸੇ-ਪਾਸੇ ਵੇਖਦੀ ਆ ਕਿ ਪੂਰਾ ਘੁੱਪ ਹਨੇਰਾ ਸੀ, ਰਾਤ ਸੀ ਜਿਹੜੀ ਉਹ ਸ਼ਾਂਤ ਸੀ ਤੇ ਉਹਦੇ ਵਿੱਚੋਂ ਜਿਹੜੇ ਛੋਟੇ-ਛੋਟੇ ਇਨਸੈਕਟ ਹੁੰਦੇ ਆ, ਜੀਵ ਹੁੰਦੇ ਆ, ਉਹਨਾਂ ਦੀਆਂ ਘੂੰ ਘੂੰ ਦੀਆਂ ਆਵਾਜ਼ਾਂ ਆ ਰਹੀਆਂ ਹੁੰਦੀਆਂ ਸੀ। ਤੇ ਉਹ ਵੇਖਦੀ ਆ, ਬੈੱਡ 'ਤੇ ਹੱਥ ਮਾਰਦੀ ਆ ਤੇ ਵੇਖਦੀ ਆ ਕਿ ਦੀਪਕ ਹੈ ਨਹੀਂ। ਉਹ ਭੱਜ ਕੇ ਉੱਠਦੀ ਆ, ਉੱਠ ਕੇ ਉਹ ਕਹਿੰਦੀ ਆ, ਦੀਪਕ, ਦੀਪਕ। ਫਟਾਫਟ ਉਹ ਕਮਰੇ ਦਾ ਦਰਵਾਜ਼ਾ ਖੋਲ੍ਹ ਕੇ ਜਦੋਂ ਵਿਹੜੇ 'ਚ ਆਉਂਦੀ ਆ ਤਾਂ ਵਿਹੜੇ ਦੇ ਵਿੱਚ ਉਹਦੀ ਸੱਸ ਤੇ ਉਹਦੀ ਨਨਾਣ ਪਈਆਂ ਹੁੰਦੀਆਂ ਤੇ ਉਹ ਆਵਾਜ਼ਾਂ ਮਾਰਦੀ ਆ, ਦੀਪਕ, ਦੀਪਕ। ਉਹਦੀ ਆਵਾਜ਼ ਸੁਣ ਕੇ ਪਾਲੀ ਤੇ ਕਰਮੋ ਉੱਠ ਜਾਂਦੀਆਂ ਨੇ ਤੇ ਕਹਿੰਦੀਆਂ ਵੀ ਕੀ ਹੋਇਆ? ਤਾਂ ਸਿਮਰਨ ਉਹਨਾਂ ਨੂੰ ਪੁੱਛਦੀ ਆ, ਦੀਪਕ ਕਿੱਥੇ ਆ? ਪਾਲੀ ਕਹਿੰਦੀ, ਭਾਬੀ ਆ ਪਿਆ ਮੇਰੇ ਨਾਲ। ਕਹਿੰਦੀ, ਹਾਏ ਹਾਏ, ਮੇਰੀ ਜਾਨ ਨਿਕਲ ਗਈ, ਮੇਰਾ ਪੁੱਤ ਮੇਰੇ ਕੋਲ ਹੀ ਰਹੂਗਾ, ਮੈਂ ਤਾਂ ਆਪਦੇ ਪੁੱਤ ਨੂੰ ਆਪਣੇ ਕਾਲਜੇ ਨਾਲ ਲਾ ਕੇ ਰੱਖੂੰਗੀ, ਆਪਣੇ ਦਿਲ ਨਾਲ ਲਾ ਕੇ ਰੱਖੂੰਗੀ। ਮੇਰੇ ਹੁੰਦੇ ਮੇਰੇ ਪੁੱਤ ਨੂੰ ਮੇਰੇ ਤੋਂ ਕੌਣ ਦੂਰ ਕਰ ਦੂ? ਮੈਂ ਆਪਣੇ ਪੁੱਤ ਤੋਂ ਦੂਰ ਨਹੀਂ ਹੋਣਾ ਚਾਹੁੰਦੀ। ਸਿਮਰਨ ਕਾਹਲੀ ਦੇ ਨਾਲ ਦੀਪਕ ਨੂੰ ਚੁੱਕਦੀ ਆ ਤੇ ਉਹਨੂੰ ਚੱਕ ਕੇ ਆਪਣੇ ਮੋਢੇ ਨਾਲ ਲੈ ਕੇ ਆਪਣੇ ਕਮਰੇ 'ਚ ਲੈ ਜਾਂਦੀ ਆ। ਇਹ ਸਭ ਦੇਖ ਕੇ ਸਿਮਰਨ ਦੀ ਸੱਸ ਕਰਮੋ ਆ ਜਿਹੜੀ, ਉਹ ਕਹਿੰਦੀ ਆ, ਲੈ ਕਿਵੇਂ ਖੋਹ ਕੇ ਲੈ ਕੇ ਗਈ ਆ ਜਵਾਕ ਨੂੰ, ਅਸੀਂ ਦੱਸ ਜਵਾਕ ਨੂੰ ਕੀ ਕਹਿਣੀਆਂ, ਸਾਡਾ ਕਿਹੜਾ ਕੁਛ ਲੱਗਦਾ ਨਹੀਂ, ਅਸੀਂ ਤਾਂ ਸਾਰਾ ਦਿਨ ਜਾਨ ਵਾਰਦੀਆਂ। ਆਪਣੀ ਮਾਂ ਦੇ ਮੂੰਹੋਂ ਇਸ ਤਰ੍ਹਾਂ ਬੁੜਬੁੜ ਸੁਣ ਕੇ ਪਾਲੀ ਆਪਣੀ ਮਾਂ ਨੂੰ ਕਹਿੰਦੀ ਆ ਕਿ ਮਾਂ, ਤੂੰ ਇੰਨਾ ਗੁੱਸਾ ਨਾ ਕਰਿਆ ਕਰ, ਵੀ ਭਾਬੀ ਦੀ ਹਾਲਤ ਨੂੰ ਸਮਝਣ ਦੀ ਕੋਸ਼ਿਸ਼ ਕਰ, ਵੀ ਪਹਿਲਾਂ ਥੋੜ੍ਹੀ ਨਾ ਉਹ ਐਂ ਕਰਦੀ ਸੀਗੀ, ਕੋਈ ਗੱਲ ਨਹੀਂ, ਤੂੰ ਗੁੱਸਾ ਨਾ ਕਰਿਆ ਕਰ। ਚਲੋ ਉਹ ਚੁੱਪ ਕਰਕੇ ਪੈ ਜਾਂਦੀਆਂ ਤੇ ਸੌਂ ਜਾਂਦੀਆਂ। ਸਿਮਰਨ ਆਪਣੇ ਕਮਰੇ ਦੇ ਵਿੱਚ ਆ ਜਾਂਦੀ ਆ ਤੇ ਸੋਚਾਂ ਦੇ ਵਿੱਚ ਗੁਆਚ ਜਾਂਦੀ ਆ। ਅਸਲ ਦੇ ਵਿੱਚ ਸਿਮਰਨ ਇੱਕ ਐਮ ਏ ਪੜ੍ਹੀ ਲਿਖੀ ਬਹੁਤ ਸੋਹਣੀ ਸੁਨੱਖੀ ਕੁੜੀ ਸੀ ਤੇ ਕਾਲਜ ਦੇ ਵਿੱਚ ਪੜ੍ਹ ਰਹੀ ਸੀ। ਸਿਮਰਨ ਦੇ ਦੋ ਭਰਾ ਤੇ ਇੱਕ ਭੈਣ ਸੀ, ਚਾਰ ਭੈਣ ਭਰਾ ਸੀ ਉਹ। ਸਿਮਰਨ ਦੇ ਭਰਾ ਦਾ ਨਾਂ ਕਮਲ ਤੇ ਮਣੀ ਸੀ। ਸਿਮਰਨ ਬਹੁਤ ਸੋਹਣੀ ਸੁਨੱਖੀ ਤੇ ਕੰਮ ਦੇ ਵਿੱਚ ਬਹੁਤ ਸਚਿਆਰੀ ਕੁੜੀ ਸੀ। ਉਹ ਸਿਲਾਈ ਦਾ ਕੰਮ ਜਾਣਦੀ ਸੀ ਤੇ ਸਿਲਾਈ ਕਰਕੇ ਆਪਣੀ ਪੜ੍ਹਾਈ ਦਾ ਸਾਰਾ ਖਰਚਾ ਕੱਢ ਲੈਂਦੀ ਸੀ। ਉਹਦੇ ਪਾਪਾ ਨੇ ਆਪਣੀ ਬੇਟੀ ਨੂੰ, ਆਪਣੇ ਬੱਚਿਆਂ ਨੂੰ ਵਧੀਆ ਪੜ੍ਹਾਇਆ। ਜਦੋਂ ਕਾਲਜ ਦੇ ਵਿੱਚ ਪੜ੍ਹਦੀ ਸੀ ਸਿਮਰਨ ਤਾਂ ਉਹਨੂੰ ਗੁਰਦੀਪ ਪਸੰਦ ਆ ਗਿਆ। ਗੁਰਦੀਪ ਤੇ ਸਿਮਰਨ ਇੱਕ ਦੂਜੇ ਨੂੰ ਪਿਆਰ ਕਰਨ ਲੱਗੇ। ਪਰ ਹੁਣ ਸਿਮਰਨ ਵੱਡੀ ਹੋ ਚੁੱਕੀ ਸੀ ਤਾਂ ਉਹਨਾਂ ਦੇ ਘਰ ਦੇ ਵਿੱਚ ਸਿਮਰਨ ਲਈ ਬਹੁਤ ਰਿਸ਼ਤੇ ਆਉਂਦੇ। ਸਿਮਰਨ ਸੋਚਦੀ ਸੀ ਕਿ ਗੁਰਦੀਪ ਬਿਨਾਂ ਤਾਂ ਮੈਂ ਕਿਸੇ ਨਾਲ ਵਿਆਹ ਕਰਾਉਣਾ ਨਹੀਂ, ਪਰ ਉਹ ਘਰੇ ਗੱਲ ਕਰਨ ਤੋਂ ਡਰਦੀ ਸੀ। ਉਹ ਗੁਰਦੀਪ ਨੂੰ ਕਹਿ ਦਿੰਦੀ ਕਿ ਗੁਰਦੀਪ, ਮੇਰੇ ਲਈ ਬਹੁਤ ਰਿਸ਼ਤੇ ਆਉਂਦੇ ਆ, ਵੀ ਅੱਜ ਨਹੀਂ ਤਾਂ ਕੱਲ੍ਹ ਮੇਰੇ ਪਾਪਾ ਨੇ ਰਿਸ਼ਤੇ ਲਈ ਹਾਂ ਕਰ ਦੇਣੀ ਆ, ਵੀ ਮੈਂ ਕਿੰਨਾ ਕੁ ਟਾਈਮ ਟਾਲੂੰਗੀ। ਤਾਂ ਗੁਰਦੀਪ ਕਹਿੰਦਾ ਕਿ ਜੇ ਤੂੰ ਕਹੇ ਤਾਂ ਮੈਂ ਰਿਸ਼ਤਾ ਤੁਹਾਡੇ ਘਰ ਭੇਜ ਦਿਆਂ। ਪਰ ਸਿਮਰਨ ਕਹਿੰਦੀ ਕਿ ਨਹੀਂ ਗੁਰਦੀਪ, ਤੈਨੂੰ ਪਤਾ ਨਾ ਪਾਪਾ ਨੇ ਆਪਣੇ ਰਿਸ਼ਤੇ ਲਈ ਮੰਨਣਾ ਨਹੀਂ ਹੈਗਾ, ਕਿਉਂਕਿ ਆਪਾਂ ਇੱਕ ਜਾਤ ਦੇ ਨਹੀਂ ਹੈਗੇ। ਅਸਲ ਦੇ ਵਿੱਚ ਗੁਰਦੀਪ ਮਜ਼੍ਹਬੀ ਸਿੱਖਾਂ ਦਾ ਮੁੰਡਾ ਸੀ ਤੇ ਸਿਮਰਨ ਨੂੰ ਇਹ ਚੰਗੀ ਤਰ੍ਹਾਂ ਪਤਾ ਸੀ ਕਿ ਮੇਰੇ ਪਾਪਾ ਨੇ ਮੇਰਾ ਅੰਤਰਜਾਤੀ ਵਿਆਹ ਨਹੀਂ ਕਰਨਾ। ਉਹ ਕਹਿੰਦੀ ਵੀ ਤੁਸੀਂ ਨਿਸ਼ਚਿੰਤ ਰਹੋ ਤੇ ਮੈਂ ਆਪੇ ਸਮਾਂ ਵੇਖ ਕੇ ਆਪਣੇ ਪਾਪਾ ਨਾਲ ਗੱਲ ਕਰ ਲੂੰ। ਤਾਂ ਗੁਰਦੀਪ ਉਹਨੂੰ ਕਹਿੰਦਾ ਕਿ ਤੂੰ ਧਿਆਨ ਨਾਲ ਗੱਲ ਕਰੀਂ ਹਨਾ, ਵੀ ਕੋਈ ਇੱਦਾਂ ਦਾ ਕੋਈ ਕੰਮ ਨਾ ਹੋ ਜਾਵੇ। ਉਹ ਕਹਿੰਦੀ ਨਹੀਂ। ਚਲੋ ਕੁਝ ਸਮਾਂ ਤੱਕ ਤਾਂ ਸਿਮਰਨ ਹਨਾ ਰਿਸ਼ਤਿਆਂ ਨੂੰ ਟਾਲਦੀ ਰਹੀ, ਪਰ ਜਦੋਂ ਐਂ ਲੱਗਣ ਲੱਗਿਆ ਵੀ ਹੁਣ ਬੇਵੱਸ ਹੋ ਗਈ ਗੱਲ, ਵੀ ਕਿੰਨੇ ਕੁ ਰਿਸ਼ਤੇ ਆਉਣਗੇ, ਕਦੋਂ ਮੈਂ ਗੱਲ ਕਰਾਂ, ਤਾਂ ਇੱਕ ਦਿਨ ਸਿਮਰਨ ਮਾਹੌਲ ਜਿਹਾ ਵੇਖ ਕੇ ਆਪਣੇ ਪਾਪਾ ਨਾਲ ਗੱਲ ਕਰਦੀ ਆ ਕਿ ਕਾਲਜ ਦੇ ਵਿੱਚ ਇੱਕ ਮੁੰਡਾ ਗਾ ਗੁਰਦੀਪ, ਮੈਂ ਉਹਨੂੰ ਪਸੰਦ ਕਰਦੀ ਆ ਤੇ ਉਹਦੇ ਨਾਲ ਵਿਆਹ ਕਰਾਉਣਾ ਚਾਹੁੰਦੀ ਆ। ਸਿਮਰਨ ਦੇ ਮੂੰਹੋਂ ਇਹ ਗੱਲ ਨਿਕਲਣ ਦੀ ਦੇਰ ਸੀ ਕਿ ਸਾਰਾ ਟੱਬਰ ਆ ਜਿਹੜਾ ਉਹਦੇ ਗਲ ਹੀ ਪੈ ਗਿਆ। ਸਿਮਰਨ ਦੇ ਭਰਾਵਾਂ ਨੇ ਉਹਨੂੰ ਬਹੁਤ ਕੁੱਟਿਆ, ਸਿਮਰਨ ਦੇ ਪਿਓ ਨੇ ਵੀ ਉਹਨੂੰ ਕੁੱਟਿਆ। ਸਾਰੇ ਪਰਿਵਾਰ ਵਾਲੇ ਉਹਦੇ ਗਲ ਐਂ ਪੈ ਗਏ ਵੀ ਜਿਵੇਂ ਉਹਨੂੰ ਖਾ ਜਾਣਾ ਚਾਹੁੰਦੇ ਹੋਣ। ਘਰ ਦਾ ਮਾਹੌਲ ਮਿੰਟਾਂ ਦੇ ਵਿੱਚ ਬਦਲ ਗਿਆ, ਘਰ ਦੇ ਵਿੱਚ ਲੜਾਈ ਕਲੇਸ਼ ਸ਼ੁਰੂ ਹੋ ਗਿਆ ਤੇ ਸਿਮਰਨ ਦਾ ਕਾਲਜ ਜਾਣਾ ਬੰਦ ਕਰ ਦਿੱਤਾ। ਹੁਣ ਸਿਮਰਨ ਨੂੰ ਘਰ ਦੇ ਵਿੱਚ ਕੋਈ ਨਹੀਂ ਬੁਲਾਉਂਦਾ ਸੀ, ਕੋਈ ਪਸੰਦ ਨਹੀਂ ਕਰਦਾ ਸੀ। ਸਾਰਾ ਦਿਨ ਉਹਨੂੰ ਤਾਨੇ ਮਿਹਣੇ ਮਿਲਦੇ, ਕਦੇ ਸਿਮਰਨ ਦੇ ਭਰਾ ਉਹਨੂੰ ਤਾਨੇ ਮਿਹਣੇ ਦਿੰਦੇ ਤੇ ਕਦੇ ਸਿਮਰਨ ਦਾ ਪਿਓ। ਸਿਮਰਨ ਦਾ ਪਿਓ ਸਾਰਾ ਦਿਨ ਸ਼ਰਾਬ ਨਾਲ ਰੱਜਿਆ ਰਹਿੰਦਾ ਤੇ ਜਦੋਂ ਵੀ ਉਹਦਾ ਦਿਲ ਕਰਦਾ ਉਹ ਸਿਮਰਨ ਨੂੰ ਕੁੱਟ ਦਿੰਦਾ। ਸਿਮਰਨ ਇੱਕ ਮੁਟਿਆਰ ਪੜ੍ਹੀ ਲਿਖੀ ਕੁੜੀ ਸੀ। ਇਸ ਤਰ੍ਹਾਂ ਘਰ ਦੇ ਵਿੱਚ ਹਿੰਸਾ ਹੁੰਦੀ ਵੇਖ ਕੇ ਉਹਦਾ ਮਨ ਸੀ ਜਿਹੜਾ ਬਹੁਤ ਬੇਚੈਨ ਰਹਿੰਦਾ ਸੀ, ਪਰ ਉਹ ਕੁਛ ਕਰ ਨਹੀਂ ਸਕਦੀ ਸੀ। ਸਿਮਰਨ ਦੇ ਭਰਾ ਕਹਿੰਦੇ ਕਿ ਪਾਪਾ, ਇਹਦਾ ਇਹ ਨਹੀਂ ਪਤਾ ਹਨਾ ਕਿ ਕੱਲ੍ਹ ਨੂੰ ਕੋਈ ਹੋਰ ਗੱਲ ਕਰਦੇ, ਵੀ ਆਪਾਂ ਨੂੰ ਇਹਦਾ ਵਿਆਹ ਕਰ ਦੇਣਾ ਚਾਹੀਦਾ। ਉਹਨਾਂ ਨੇ ਰਿਸ਼ਤੇਦਾਰੀ ਦੇ ਵਿੱਚੋਂ ਦੱਸ ਪਾ ਕੇ ਕੋਈ ਮੁੰਡਾ ਲੱਭਿਆ। ਮੁੰਡਾ ਸਰਕਾਰੀ ਨੌਕਰੀ ਕਰਦਾ ਸੀ। ਰਿਸ਼ਤੇ ਦੀ ਗੱਲ ਪੱਕੀ ਹੋ ਗਈ। ਮੁੰਡੇ ਵਾਲੇ ਸਿਮਰਨ ਨੂੰ ਦੇਖਣ ਆਉਂਦੇ ਆ। ਸਿਮਰਨ ਇੰਨੀ ਸੋਹਣੀ ਸੁਨੱਖੀ ਤੇ ਗੁਣਾਂ ਦੀ ਖਾਣ ਸੀ ਕਿ ਉਹਨੂੰ ਵੇਖ ਕੇ ਕੋਈ ਵੀ ਮੁੰਡਾ ਨਾ ਨਹੀਂ ਕਰ ਸਕਦਾ ਸੀ। ਮੁੰਡੇ ਦੀ ਭੂਆ ਸੀ ਉਹ ਸਿਮਰਨ ਦੇ ਨਾਲ ਉਹਨਾਂ ਦੀ ਕੋਈ ਰਿਸ਼ਤੇਦਾਰੀ ਸੀ, ਉਹੀ ਵਿਚੋਲਣ ਸੀ। ਜਦੋਂ ਮੁੰਡਾ ਸਿਮਰਨ ਨੂੰ ਵੇਖਣ ਆਇਆ, ਸਾਰਿਆਂ ਨੂੰ ਸਿਮਰਨ ਪਸੰਦ ਆ ਗਈ, ਪਰ ਮੁੰਡੇ ਨੇ ਸਿਮਰਨ ਨਾਲ ਇਕੱਲੀ ਨਾਲ ਗੱਲ ਕਰਨ ਦੀ ਇੱਛਾ ਜ਼ਾਹਰ ਕੀਤੀ। ਪਰ ਸਿਮਰਨ ਦੇ ਪਾਪਾ ਨੂੰ ਇਸ ਗੱਲ ਤੇ ਇਤਰਾਜ਼ ਸੀ ਕਿ ਮੈਂ ਆਪਣੀ ਕੁੜੀ ਨਾਲ ਇਕੱਲੇ ਗੱਲ ਨਹੀਂ ਕਰਨ ਦੇਊਂਗਾ। ਤਾਂ ਮੁੰਡੇ ਦੀ ਭੂਆ ਕਹਿੰਦੀ ਕਿ ਵੀਰ ਜੀ, ਅੱਜ ਕੱਲ੍ਹ ਤਾਂ ਹਨਾ ਵੀ ਇਹ ਟਰੈਂਡ ਹੀ ਆ ਵੀ ਇਹਨਾਂ ਨੇ ਉਮਰ ਕੱਢਣੀ ਹੈ, ਇਹਨਾਂ ਨੂੰ ਗੱਲਬਾਤ ਕਰਨ ਦਾ ਮੌਕਾ ਮਿਲਣਾ ਚਾਹੀਦਾ। ਚਲੋ ਸਿਮਰਨ ਦੇ ਪਾਪਾ ਜ਼ਿਆਦਾ ਮਨ੍ਹਾ ਨਾ ਕਰ ਸਕੇ। ਸਿਮਰਨ ਤੇ ਉਹ ਮੁੰਡਾ ਜਿਹੜਾ ਦੇਖਣ ਆਇਆ ਸੀ, ਉਹਨਾਂ ਨੂੰ ਇੱਕ ਕਮਰੇ ਦੇ ਵਿੱਚ ਬਿਠਾਤਾ। ਸਾਰਿਆਂ ਦੀਆਂ ਨਜ਼ਰਾਂ ਕਮਰੇ ਵੱਲ ਸੀ ਤੇ ਸਾਰਿਆਂ ਦੇ ਦਿਲ ਧੜਕ ਰਹੇ ਸੀ। ਜਿਹੜੀ ਗੱਲ ਦਾ ਡਰ ਸੀ ਉਹੀ ਹੋਈ ਆ। ਸਿਮਰਨ ਤੇ ਉਹ ਮੁੰਡਾ ਕਮਰੇ ਦੇ ਵਿੱਚੋਂ ਬਾਹਰ ਆਉਂਦੇ ਆ ਤਾਂ ਉਹ ਮੁੰਡਾ ਨੀਵੀਂ ਪਾ ਕੇ ਚੁੱਪਚਾਪ ਆਪਣੇ ਮਾਂ-ਪਿਓ ਨੂੰ ਤੇ ਵਿਚੋਲਣ ਭੂਆ ਨੂੰ ਲੈ ਕੇ ਉੱਥੋਂ ਚਲਿਆ ਜਾਂਦਾ। ਤੇ ਸਾਰੇ ਘਰ ਦੇ ਪੁੱਛਦੇ ਆ ਸਿਮਰਨ ਨੂੰ ਕਿ ਤੂੰ ਉਹਨੂੰ ਕੀ ਕਿਹਾ, ਪਰ ਸਿਮਰਨ ਕੋਈ ਵੀ ਗੱਲ ਦਾ ਜਵਾਬ ਨਹੀਂ ਦਿੰਦੀ ਤੇ ਸਾਰੇ ਇਹ ਗੱਲ ਸਮਝ ਜਾਂਦੇ ਆ ਵੀ ਇਹਨੇ ਪੱਕਾ ਗੁਰਦੀਪ ਬਾਰੇ ਦੱਸਤਾ ਹੋਣਾ। ਅਗਲੇ ਦਿਨ ਮੁੰਡੇ ਦੇ ਪਰਿਵਾਰ ਵੱਲੋਂ ਜਵਾਬ ਆ ਜਾਂਦਾ। ਉਸ ਤੋਂ ਬਾਅਦ ਸਿਮਰਨ ਦੀ ਬਹੁਤ ਜ਼ਿਆਦਾ ਕੁੱਟਮਾਰ ਹੁੰਦੀ ਆ ਤੇ ਉਹਨੂੰ ਬਹੁਤ ਗੱਲਾਂ ਸੁਣਾਈਆਂ ਜਾਂਦੀਆਂ ਨੇ, ਪਰ ਸਿਮਰਨ ਸਾਰਾ ਕੁਝ ਸਹਿ ਲੈਂਦੀ ਆ। ਹੁਣ ਸਿਮਰਨ ਇਹ ਸੋਚਦੀ ਆ ਕਿ ਮੇਰੇ ਘਰਦਿਆਂ ਨੇ ਕਦੇ ਵੀ ਗੁਰਦੀਪ ਨਾਲ ਮੇਰਾ ਵਿਆਹ ਨਹੀਂ ਕਰਨਾ, ਹੁਣ ਕਿੰਨੇ ਕੁ ਮੁੰਡੇ ਮੈਨੂੰ ਦੇਖਣ ਆਉਣਗੇ ਤੇ ਕਿੰਨਿਆਂ ਕੁ ਨੂੰ ਮੈਂ ਸੱਚਾਈ ਦੱਸਦੀ ਰਹੂੰਗੀ। ਤੇ ਉਹ ਮਨ ਹੀ ਮਨ ਵਿੱਚ ਫੈਸਲਾ ਕਰ ਲੈਂਦੀ ਆ ਕਿ ਮੈਂ ਗੁਰਦੀਪ ਨਾਲ ਭੱਜ ਕੇ ਵਿਆਹ ਕਰਵਾਉਂਗੀ। ਇੱਕ ਦਿਨ ਉਹ ਰਾਤ ਨੂੰ ਹਨੇਰੇ ਰਾਤ ਦੇ ਹਨੇਰੇ ਵਿੱਚ ਘਰੋਂ ਭੱਜ ਜਾਂਦੀ ਆ ਤੇ ਗੁਰਦੀਪ ਨਾਲ ਚੰਡੀਗੜ੍ਹ ਜਾ ਪਹੁੰਚਦੇ ਆ। ਚੰਡੀਗੜ੍ਹ ਜਾ ਕੇ ਉਹ ਕੋਰਟ ਮੈਰਿਜ ਕਰ ਲੈਂਦੇ ਆ। ਜਦੋਂ ਸੁਬਾਹ ਸਿਮਰਨ ਦਾ ਪਰਿਵਾਰ ਉੱਠਦਾ ਤੇ ਉਹਨਾਂ ਨੂੰ ਪਤਾ ਲੱਗਦਾ ਕਿ ਸਿਮਰਨ ਘਰ ਹੈ ਨਹੀਂ। ਸਿਮਰਨ ਦੇ ਭੱਜਣ ਦੀ ਗੱਲ ਆਂਢ ਗੁਆਂਢ ਦੇ ਵਿੱਚ ਅੱਗ ਵਾਂਗੂ ਫੈਲ ਜਾਂਦੀ ਆ। ਸਾਰਾ ਆਂਢ ਗੁਆਂਢ ਸਿਮਰਨ ਦੇ ਸਿਮਰਨ ਨੂੰ ਲਾਹਨਤਾਂ ਪਾ ਰਿਹਾ ਸੀ ਤੇ ਸਿਮਰਨ ਦੇ ਘਰਦਿਆਂ ਦਾ ਗੁੱਸਾ ਜਿਹੜਾ ਅਸਮਾਨ ਤੇ ਸੀ। ਸਿਮਰਨ ਦੇ ਭਰਾ ਤੇ ਉਹਦਾ ਚਾਚਾ ਗੁਰਦੀਪ ਦੇ ਘਰੇ ਜਾਂਦੇ ਨੇ, ਕਿਉਂਕਿ ਗੁਰਦੀਪ ਦਾ ਘਰ ਉਹਨਾਂ ਦੇ ਘਰ ਤੋਂ ਥੋੜ੍ਹੀ ਦੂਰੀ ਸੀ, ਤੇ ਉਹਨਾਂ ਦੇ ਘਰ ਦੇ ਵਿੱਚ ਜਾ ਕੇ ਤੋੜ ਭੰਨ ਕਰ ਦਿੰਦੇ ਆ, ਸਾਰਾ ਸਮਾਨ ਉਹਨਾਂ ਦਾ ਤੋੜ ਦਿੰਦੇ ਆ। ਇਹ ਮਾਹੌਲ ਵੇਖ ਕੇ ਗੁਰਦੀਪ ਦੇ ਮਾਂ-ਬਾਪ ਆ ਜਿਹੜੇ, ਉਹ ਉਹਨਾਂ ਦੀਆਂ ਮਿੰਨਤਾਂ ਕਰਦੇ ਆ ਤੇ ਕਹਿੰਦੇ ਆ ਕਿ ਸਾਡੇ ਮੁੰਡੇ ਤੋਂ ਗਲਤੀ ਹੋ ਗਈ, ਮਾਫ ਕਰ ਦਿਓ। ਗੁਰਦੀਪ ਦੀ ਮਾਂ ਸਿਮਰਨ ਦੇ ਭਰਾਵਾਂ ਦੇ ਪੈਰੀਂ ਹੱਥ ਲਾਉਂਦੀ ਆ, ਪਰ ਉਹ ਇੰਨੇ ਗੁੱਸੇ 'ਚ ਸੀ ਕਿ ਉਹਨਾਂ ਨੂੰ ਕੁਝ ਵੀ ਸੁਣਾਈ ਨਹੀਂ ਦਿੰਦਾ। ਉਹ ਉਹਨਾਂ ਨਾਲ ਵੀ ਕੁੱਟਮਾਰ ਕਰਦੇ ਆ। ਤੇ ਜਦੋਂ ਕਹਿੰਦੇ ਆ ਕਿ ਸਿਮਰਨ ਤੇ ਗੁਰਦੀਪ ਕਿੱਥੇ ਨੇ, ਤਾਂ ਗੁਰਦੀਪ ਦੀ ਮਾਂ ਕਹਿੰਦੀ ਵੀ ਸਾਨੂੰ ਨਹੀਂ ਪਤਾ ਕਿੱਥੇ ਨੇ। ਚਲੋ, ਜਦੋਂ ਉਹਨਾਂ ਨੂੰ ਪਤਾ ਲੱਗਦਾ ਵੀ ਸਿਮਰਨ ਤੇ ਗੁਰਦੀਪ ਇੱਥੇ ਹੈ ਨਹੀਂ, ਤਾਂ ਉਹ ਵਾਪਸ ਚਲੇ ਜਾਂਦੇ ਆ। ਜਿਹੜੇ ਲੋਕੀ ਆ ਉਹਨਾਂ ਨੂੰ ਵਾਪਸ ਭੇਜ ਦਿੰਦੇ ਆ, ਗੁੱਸਾ ਉਹਨਾਂ ਦਾ ਠੰਡਾ ਕਰਾ ਕੇ। ਭਾਵੇਂ ਕਿ ਉਹ ਚਲੇ ਜਾਂਦੇ ਆ, ਪਰ ਗੁੱਸਾ ਉਹਨਾਂ ਦਾ ਬਰਕਰਾਰ ਸੀ। ਥੋੜ੍ਹੇ ਦਿਨਾਂ ਬਾਅਦ ਗੁਰਦੀਪ ਤੇ ਸਿਮਰਨ ਕੋਰਟ ਮੈਰਿਜ ਕਰਾਉਣ ਤੋਂ ਬਾਅਦ ਘਰ ਆ ਜਾਂਦੇ ਆ। ਜਦੋਂ ਸਿਮਰਨ ਦੇ ਭਰਾਵਾਂ ਨੂੰ ਪਤਾ ਲੱਗਦਾ ਕਿ ਸਿਮਰਨ ਆਪਣੇ ਸਹੁਰੇ ਘਰ ਆ ਗਈ, ਗੁਰਦੀਪ ਦੇ ਘਰ ਆ ਗਈ, ਤਾਂ ਉਹ ਫਿਰ ਡਾਂਗਾਂ ਸੋਟੀਆਂ ਲੈ ਕੇ ਸਿਮਰਨ ਤੇ ਗੁਰਦੀਪ ਦੇ ਘਰ ਜਾਂਦੇ ਆ ਤੇ ਗੁਰਦੀਪ ਨੂੰ ਬਹੁਤ ਕੁੱਟਦੇ ਮਾਰਦੇ ਆ। ਇਹ ਮਾਹੌਲ ਵੇਖ ਕੇ ਸਿਮਰਨ ਆਪਣੇ ਭਰਾਵਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦੀ ਆ, ਨਾਲ ਉਹਦਾ ਚਾਚਾ ਵੀ ਹੁੰਦਾ, ਪਰ ਕੋਈ ਵੀ ਉਹਦੀ ਗੱਲ ਸੁਣਨ ਨੂੰ ਤਿਆਰ ਨਹੀਂ ਹੁੰਦਾ। ਤੇ ਸਿਮਰਨ ਆ ਜਿਹੜੀ, ਫਿਰ ਉਹ ਅੱਗੇ ਹੋ ਕੇ ਕਹਿੰਦੀ ਆ ਕਿ ਜੇ ਤੁਸੀਂ ਕਿਸੇ ਨੇ ਇਸ ਤੋਂ ਬਾਅਦ ਗੁਰਦੀਪ ਨੂੰ ਹੱਥ ਲਾਇਆ ਤਾਂ ਮੈਂ ਪੁਲਿਸ ਨੂੰ ਬੁਲਾ ਲਵਾਂਗੀ। ਸਾਡਾ ਵਿਆਹ ਪੁਲਿਸ ਦੀ ਸਹਿਮਤੀ ਨਾਲ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਹੋਇਆ, ਤੁਸੀਂ ਇਹਨੂੰ ਕੁਛ ਨਹੀਂ ਕਹਿ ਸਕਦੇ। ਫਿਰ ਸਿਮਰਨ ਦਾ ਚਾਚਾ ਜਿਹੜਾ ਉਹ ਸਤਰਕ ਹੋ ਜਾਂਦਾ ਤੇ ਉਹ ਆਪਣੇ ਭਤੀਜਿਆਂ ਨੂੰ ਕਹਿੰਦਾ ਕਿ ਇਹਨੇ ਤਾਂ ਜਿਹੜਾ ਕੰਮ ਹੁਣ ਕਰਨਾ ਸੀ ਕਰ ਲਿਆ, ਆਪਾਂ ਕੋਈ ਇੱਥੇ ਨੁਕਸਾਨ ਕਰਾਂਗੇ, ਪੁਲਿਸ ਆਊਗੀ, ਆਪਣੇ ਤੇ ਪਰਚਾ ਪਊਗਾ, ਵੀ ਹੁਣ ਕੁਛ ਨਹੀਂ ਹੋ ਸਕਦਾ, ਹੁਣ ਇਹਨੂੰ ਇਹਦੇ ਹਾਲ ਤੇ ਛੱਡ ਦਿਓ। ਤੇ ਹੁਣ ਸਿਮਰਨ ਆ ਜਿਹੜੀ, ਉਹ ਆਪਣੇ ਸਹੁਰੇ ਘਰ ਗੁਰਦੀਪ ਦੇ ਘਰ ਰਹਿਣ ਲੱਗਦੀ ਆ ਤੇ ਉਹਦੇ ਭਰਾ ਉਹਨੂੰ ਇਹ ਕਹਿ ਕੇ ਜਾਂਦੇ ਆ ਕਿ ਅੱਜ ਤੋਂ ਬਾਅਦ ਜੇ ਤੂੰ ਸਾਡੇ ਮੱਥੇ ਲੱਗੀ ਤਾਂ ਤੈਨੂੰ ਵੱਢ ਕੇ ਨਹਿਰ 'ਚ ਸੁੱਟ ਦਿਆਂਗੇ। ਅਸੀਂ ਚਾਹੇ ਮਰੀਏ ਚਾਹੇ ਜੀਏ, ਤੂੰ ਸਾਡੇ ਮੱਥੇ ਨਹੀਂ ਲੱਗਣਾ, ਸਾਡੇ ਵੱਲੋਂ ਤੂੰ ਮਰ ਗਈ ਤੇ ਅਸੀਂ ਤੇਰੇ ਵੱਲੋਂ ਮਰ ਗਏ। ਇਹ ਕਹਿ ਕੇ ਉੱਥੋਂ ਚਲੇ ਜਾਂਦੇ ਆ ਤੇ ਸਿਮਰਨ ਆ ਜਿਹੜੀ, ਉਹ ਅੰਦਰ ਬਹਿ ਕੇ ਬਹੁਤ ਰੋਂਦੀ ਆ। ਹਾਂਜੀ ਦੋਸਤੋ, ਇਸ ਕਹਾਣੀ ਦਾ ਦੂਸਰਾ ਭਾਗ ਕੱਲ੍ਹ ਨੂੰ ਆਵੇਗਾ। ਇਹ ਕਹਾਣੀ ਲੜੀਵਾਰ ਹੈ ਤੇ ਕਈ ਭਾਗਾਂ ਦੇ ਵਿੱਚ ਆਵੇਗੀ। ਕਹਾਣੀ ਨੂੰ ਪੂਰਾ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਅਗਲਾ ਭਾਗ ਤੁਹਾਡੇ ਤੱਕ ਜਲਦੀ ਪਹੁੰਚ ਸਕੇ। ਮਿਲਾਂਗੇ ਕੱਲ੍ਹ ਨੂੰ ਅਗਲੇ ਭਾਗ ਦੇ ਨਾਲ, ਜੁੜੇ ਰਹੋ ਚੈਨਲ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।